ਨਾਮ ਜੀ ਮੇਰਾ ਬਲਜਿੰਦਰ ਕੌਰ।
ਤੇ ਕੀ ਮਾਮਲਾ ਜਿਹੜਾ ਇੱਥੇ ਬੈਠੇ ਹੋ ਜਿਹੜਾ ਧਰਨੇ ਤੇ?
ਅਸੀਂ ਬੈਠੇ ਹਾਂ ਜੀ, ਅਸੀਂ ਵੀ ਬਾਬਾ ਜੀ ਨੂੰ ਸਰਵਣ ਸਿੰਘ ਨੂੰ ਲੈ ਕੇ ਆਈਆਂ ਸੀ ਬੀਬੀਆਂ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਥੋੜਾ ਜਿਹਾ ਪਹਿਲੀ ਕਮੇਟੀ ਦਾ ਰੌਲਾ ਸੀਗਾ, ਉਹ ਬੀਬੀਆਂ ਨੂੰ ਥੋੜਾ ਜਿਹਾ ਹੈਰਾਨ ਕਰਦੇ ਸੀਗੇ। ਅਸੀਂ ਵੀ ਅਸੀਂ ਇਸ ਕਰਕੇ ਲੈ ਕੇ ਆਈਆਂ ਸੀ ਬਾਬਾ ਜੀ ਵੀ ਅਸੀਂ ਸਾਡੀ ਟੋਕਰੀ ਜਿਹੜੀ ਆ, ਇਹਨਾਂ ਨੇ ਕਾਰ ਸੇਵਾ ਵਾਲਿਆਂ ਦੀ ਟੋਕਰੀ ਉੱਧਰ ਪਹੁੰਚਾਤੀ ਸੀ ਦੂਜੇ ਪਾਸੇ ਲੰਗਰ ਹਾਲ 'ਚ। ਅਸੀਂ ਕਿਹਾ ਵੀ ਸਾਡੀ ਟੋਕਰੀ ਚੁਕਾ ਚੁਕਾਇਆ ਵਾ ਬਾਬਾ ਜੀ, ਸਾਡੀ ਹੈਲਪ ਹੈਲਪ ਵਾਸਤੇ ਲੈ ਕੇ ਆਏ ਸੀ ਅਸੀਂ ਵੀ ਸਾਡੀ ਹੈਲਪ ਕਰੋ। ਜਦੋਂ ਉਹਨਾਂ ਨੇ ਸਾਡੀ ਹੈਲਪ ਕੀਤੀ, ਟੋਕਰੀ ਵੀ ਚੱਕੀ ਗਈ, ਸਾਰੀ ਕੁਛ ਚੱਕੀ ਗਈ। ਅਸੀਂ ਸੱਤਵੇਂ ਦਿਨ ਅਸੀਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਵੀ ਜਿਹੜੀ ਆਪਣੇ ਕੋਲ ਚਾਬੀ ਆ ਨਾ, ਅਸੀਂ ਕਾਰ ਸੇਵਾ ਵਾਲੇ ਬਾਬਾ ਜੀ ਨੂੰ ਦੇਣੀ ਆ। ਇਹ ਕਹਿੰਦੇ ਵੀ ਖੇੜੇ ਨੇ ਕਿਹਾ ਵੀ ਤੁਸੀਂ ਦੇਣੀ ਨਹੀਂ ਗੀ, ਬਾਬਾ ਜੀ ਨੂੰ ਨਹੀਂ ਦੇਣੀ, ਸਰਵਣ ਨੂੰ। ਸਰਵਣ ਬਾਬਾ ਜੀ ਨੂੰ ਕਹਿਤਾ ਤੁਸੀਂ ਬੀਬੀਆਂ ਤੋਂ ਖੋਹ ਲਓ। ਇਹਨੇ ਸਾਰੇ ਫਸਾਦ ਸਾਡੇ ਖੇੜੇ ਨੇ ਪਾਏ ਨੇ, ਕੋਈ ਬਾਬਾ ਜੀ ਦੇ ਵਿੱਚ ਪਹਿਲਾਂ ਕੋਈ ਕਸੂਰ ਨਹੀਂ ਸੀ। ਹੁਣ ਬਾਬਾ ਜੀ ਉਹਦੀ ਸਹਿ ਦੇ ਉੱਤੇ ਖੇੜੇ ਦੇ ਸਾਰਾ ਜੋ ਵੀ ਕੰਮ ਕਰਦਾ ਖੇੜੇ ਦੀ ਸਹਿ ਤੇ ਕਰਦਾ ਵਾ। ਇਹਨਾਂ ਨੇ ਬੀਬੀਆਂ ਵੀ ਹੈਰਾਨ ਕੀਤੀਆਂ ਨੇ, ਸੰਗਤ ਵੀ ਹੈਰਾਨ ਕੀਤੀ ਆ। ਉੱਥੇ ਘੋਟੇ ਘੋਟਦੇ ਨੇ, ਉੱਥੇ ਬਹੁਤ ਕੁਛ ਹੁੰਦਾ। ਉੱਥੇ ਸਾਡੀ ਸੰਗਤ ਹੀ ਨਹੀਂ ਰਹੀ ਜੀ। ਸੰਗਤ ਨੇ ਤਿੰਨ ਗੋਲਖਾਂ ਭੰਨੀਆਂ, ਤਿੰਨ ਗੋਲਖਾਂ ਦੇ ਪੈਸੇ ਬਾਬਾ ਜੀ ਦੇ ਕੋਲੇ ਨੇ, ਇਹਨਾਂ ਦੇ ਸਰਵਣ ਸਿੰਘ ਕੋਲੇ।
ਤਿੰਨ ਗੋਲਕਾਂ ਭੰਨਤੀਆਂ।
ਇਹ ਕਿੱਥੋਂ ਖਾਣ? ਕੁਣਕਾ ਕੁਣਕਾ ਪ- ਇਹ ਇਕੱਠਾ ਕਰਕੇ ਸੰਗਤ ਦੇ ਮੂੰਹ 'ਚ ਪਾਉਂਦੇ ਨੇ। ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਫਿਰ ਇਹ ਕਹਿੰਦੇ ਨੇ ਪਿੰਡਾਂ ਦੇ ਬੰਦੇ ਨਾ ਆਉਣ। ਗਰਾਹੀ ਪਿੰਡਾਂ 'ਚੋਂ ਮਿਲਦੀ ਆ ਇਹਨਾਂ ਨੂੰ, ਪਿੰਡਾਂ ਵਾਲੇ ਇਹਨਾਂ ਨੂੰ ਧਾਨ ਦਿੰਦੇ ਨੇ, ਪਿੰਡਾਂ 'ਚੋਂ ਗਰਾਹੀ ਆਉਂਦੀ ਆ। ਸਾਡੇ ਸ਼ਹਿਰ ਦੇ ਵਿੱਚੋਂ ਗਰਾਹੀ ਇੰਨੀ ਘੱਟ ਆਉਂਦੀ ਆ ਜਿੰਨੀ ਸਾਡੇ ਪਿੰਡਾਂ ਵਾਲੇ ਲੋਕ ਦਿੰਦੇ ਨੇ। ਇਹ ਕਿਉਂ ਕਹਿੰਦੇ ਨੇ ਵੀ ਹੁਣ ਖੇੜੇ ਹੋਣੀ ਵੀ ਬਾਬਾ ਜੀ ਹੋਣੀ, ਹੋਰ ਸੰਗਤ ਜਿਹੜੀ ਦ- ਦੋ ਚਾਰ ਬੰਦੇ ਬੈਠੇ ਨੇ, ਅਸੀਂ ਇਹ ਨਹੀਂ ਵਿੱਚ ਰਹਿਣ ਦੇਣੇ, ਨਹੀਂ ਰਹਿਣ ਦੇਣੇ। ਸਾਨੂੰ ਤਾਂ ਕਾਰ ਸੇਵਾ ਚਾਹੀਦੀ ਆ, ਅਸੀਂ ਕਾਰ ਸੇਵਾ ਹੀ ਰੱਖਣੀ ਆ ਆਪਦੀ।
ਖੇੜੇ ਦਾ ਨਾਮ ਲੈ ਰਹੇ, ਖੇੜਾ ਕੌਣ ਹੈ ਜੀ?
ਖੇੜੇ ਦਾ ਨਾਂ ਨਹੀਂ ਮੈਨੂੰ ਹੁਣ, ਮਨਮੋਹਨ ਸਿੰਘ ਖੇੜਾ।
ਮਨਮੋਹਨ ਸਿੰਘ ਖੇੜਾ।
ਕੌਣ ਨੇ ਜੀ ਇਹ?
ਇਹ ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ ਉਈਓ ਆ।
ਇਹ ਤਾਂ ਨਹੀਂ, ਇਹ ਕੁਛ ਨਹੀਂ ਹੈਗਾ, ਕੋਈ ਕਮੇਟੀ ਦਾ ਨਹੀਂ, ਕੋਈ ਨਹੀਂ। ਜਿਵੇਂ ਅਸੀਂ ਗਏ ਸੀਗੇ ਆਪਣੀ ਸੰਗਤ ਦੀ ਸੇਵਾ ਕਰਨ, ਉਹ ਇਹ ਆਇਆ ਸਾਡੇ ਕੋਲ ਹੀ ਸੀ ਵੀ ਬੀਬੀ ਕਿਵੇਂ ਕਰਨਾ ਸੀ। ਇਹਨੂੰ ਸਾਰੀ ਉਦੋਂ ਗੱਲ ਦੱਸੀ ਵੀ ਇਦਾਂ ਦਾ ਕਰਕੇ ਅਸੀਂ ਬਾਬਾ ਜੀ ਨੂੰ ਲੈ ਕੇ ਆਏ ਹਾਂ। ਇਹ ਤਾਂ ਲਿਆ ਕੇ ਇਹਨੇ ਬਾਬਾ ਜੀ ਨੂੰ ਹੋਰ ਹੀ ਕੰਨ ਭਰਤੇ ਬਾਬਾ ਜੀ ਦੇ। ਸਾਨੂੰ ਕਹਿ ਦਿੰਦਾ ਸੀ ਮਾਲਕ ਦੇਣੇ ਆ ਕੇ, ਬੀਬੀਓ ਚਾਬੀ ਨਹੀਂ ਦੇਣੀ ਇਹਨੂੰ। ਉਧਰ ਜਾ ਕੇ ਬਾਬਾ ਜੀ ਨੂੰ ਕਹਿਣਾ ਸੀ ਬੀਬੀਆਂ ਤੋਂ ਚਾਬੀ ਖੋਲੋ। ਜਿੱਦਣ ਗੋਲਕ ਭੰਨੀ ਆ ਉਦਣ ਵੀ ਖੇੜੇ ਦੇ ਪੈਰੋਂ ਫੁੱਟੀ ਆ। ਖੇੜਾ ਮੱਲਕ ਦੇ ਨੇ ਕਹਿ ਕੇ ਬਾਬਾ ਜੀ ਨੂੰ ਜਦੀ ਆਪ ਬਾਹਰ ਨਿਕਲ ਗਿਆ। ਕਿਉਂ ਨਿਕਲਿਆ? ਜਦ ਤੂੰ ਭਨਾਈ ਤੇ ਕੋਲੇ ਬੈਠੋ ਤੁਸੀਂ ਫਿਰ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਆ, ਚਾਬੀਆਂ ਘਰ ਸੇਵਾ ਵਾਲਿਆਂ ਨੂੰ ਦੇਣ, ਉਹਨੂੰ ਬਾਬਾ ਜੀ ਦਾ ਜਿਹੜਾ ਕੋਈ ਵੀ ਬੈਠਾ ਵਾ ਨਿਹੰਗ ਸਿੰਘ ਭਾਈ ਆ ਉਹਦਾ, ਉਹਨੂੰ ਉੱਥੋਂ ਠਾਲਣਾ।
ਉਹਨਾਂ ਤੱਕ ਧਰਨਾ ਜਾਰੀ ਰਹੂਗਾ ਜਿੰਨਾ ਤੱਕ ਉਹ ਜਾਂਦਾ ਨਹੀਂ।
ਗੁਰਦੁਆਰਾ ਉਹ ਨਹੀਂ, ਉਹਨਾਂ ਜੇ ਜਾਰੀ ਰਹੂਗਾ, ਚਾਹੇ ਸਾਡਾ ਛੇ ਮਹੀਨੇ ਰਹੇ, ਚਾਹੇ ਦੋ ਮਹੀਨੇ ਰਹੇ, ਚਾਹੇ ਮਹੀਨਾ ਰਹੇ, ਇਹ ਇੱਥੇ
ਬੈਠੇ ਰਹੋਗੇ ਨਾ?
ਬੈਠੇ ਰਵਾਂਗੇ ਉਹਨਾਂ ਤੱਕ।
ਬੈਠੇ ਰਹਾਂਗੇ, ਡਟ ਕੇ ਬੈਠਾਂਗੇ ਜੀ, ਡਟ ਕੇ।
ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ ਅੱਗੇ?
ਹਾਂਜੀ ਹੋਈ ਆ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ, ਕੋਈ ਸਾਡੀ ਇਹਨਾਂ ਨਾਲ ਗੱਲ ਨਹੀਂ ਹੋਈ। ਤਿੰਨ ਦੋ ਵਾਰੀ ਐਸ ਐਸ ਐਚ ਓ ਸਾਹਿਬ ਜੀ ਗਏ ਨੇ, ਦੋ ਵਾਰੀ ਡਿਪਟੀ ਵੀ ਗਏ ਨੇ, ਦਸ ਵਜੇ ਕੱਲ੍ਹ ਵੀ ਆਏ ਨੇ। ਕਦੇ ਅੱਠ ਦਿਨ ਦਾ ਟਾਈਮ ਮੰਗਦੇ। ਇਹ ਮੈਨੂੰ ਐਂ ਦੱਸੋ ਵੀ ਅੱਠ ਦਿਨ ਦਾ ਟਾਈਮ ਕਾਹਦੇ ਵਾਸਤੇ ਮੰਗਦੇ ਨੇ? ਕੀ ਸੋਚਦੇ ਨੇ ਇਹ?
ਮਹਾਂਪੁਰਸ਼ਾਂ ਤੋਂ ਟਾਈਮ ਮੰਗਿਆ ਸੀ ਉਹਨਾਂ ਦੇ ਟਾਈਮ ਤੇ ਨਹੀਂ ਹੋਏ।
ਮਹਾਂਪੁਰਸ਼ਾਂ ਤੋਂ ਮੰਗਿਆ ਸੀ, ਮਹਾਂਪੁਰਸ਼ ਪੰਦਰਾਂ ਦਿਨਾਂ ਦਾ ਦੇ ਕੇ ਗਏ ਸੀ, ਉਹ ਕਿਉਂ ਨਹੀਂ ਇਹਨਾਂ ਨੇ ਫਿਰ ਉਦੋਂ ਪੰਦਰਾਂ ਦਿਨ ਪੂਰੇ ਕੀਤੇ? ਇਹ ਥਾਂ ਥਾਂ ਤੇ ਸਹੁੰ ਚੱਕ ਕੇ ਮਿੰਟ 'ਚ ਹੀ ਮੁੱਕਰੀ ਜਾਂਦੇ ਨੇ। ਇਹਨਾਂ ਦਾ ਕੋਈ ਹੈ ਹੀ ਨਹੀਂ ਦੀਨ ਧਰਮ।
ਡੇਰਾ ਕਾਰ ਸੇਵਾ ਦੇ ਅੰਡਰ ਹੋਣਾ ਚਾਹੀਦਾ।
ਇੱਕ ਮਾਛੀਵਾੜਾ ਸ਼ਹਿਰ ਦਾ ਇੱਕ ਤਕਰੀਬਨ ਤਿੰਨ ਚਾਰ ਮਹੀਨੇ ਪੁਰਾਣਾ ਇਹ ਮਸਲਾ ਆ। ਗੁਰਦੁਆਰਾ ਗਨੀ ਖਾਂ ਨਬੀ ਖਾਂ ਦੇ ਵਿੱਚ ਕੁਝ ਬੰਦਿਆਂ ਨੇ ਆਪਣੀ ਸੁਸਾਇਟੀ ਬਣਾ ਕੇ ਕਰੋੜਾਂ ਰੁਪਏ ਦਾ ਗਬਨ ਕੀਤਾ। ਜਿਸ ਟਾਈਮ ਤੇ ਉਹ ਗਬਨ ਹੋਇਆ, ਉਸ ਟਾਈਮ ਦੇ ਉੱਤੇ ਕਿਉਂਕਿ ਸ਼ਹਿਰ 'ਚ ਮਾਹੌਲ ਇਹੋ ਜਿਹਾ ਬਣ ਗਿਆ ਸੀ ਵੀ ਸਾਰੀਆਂ ਜਥੇਬੰਦੀਆਂ ਤੋਂ ਸਹਿਯੋਗ ਮੰਗਿਆ ਗਿਆ ਕਿ ਇੱਕ ਤਾਂ ਆਪਾਂ ਉਹ ਬੰਦਿਆਂ ਨੂੰ ਇੱਥੋਂ ਬਾਹਰ ਕਰੀਏ ਤੇ ਉਹਨਾਂ ਤੇ ਪਰਚਾ ਕਰਾਈਏ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਤੇ ਪਰਚਾ ਵੀ ਹੋਇਆ, ਉਹਨਾਂ ਦੇ ਜ਼ਮਾਨਤਾਂ ਵੀ ਰੱਦ ਹੋਈਆਂ। ਤੇ ਉਹਨਾਂ ਦੇ ਵਿੱਚੋਂ ਇੱਕ ਜੋ ਦਲਜੀਤ ਸਿੰਘ ਗਿੱਲ ਸਾਬਕਾ ਪ੍ਰਧਾਨ ਸੀ ਕਮੇਟੀ ਦੇ, ਉਹਨਾਂ ਨੇ ਕੱਲ੍ਹ ਸਰੈਂਡਰ ਵੀ ਕੀਤਾ ਤੇ ਦੋ ਦਿਨ ਦਾ ਪੁਲਿਸ ਰਿਮਾਂਡ ਉਹਨਾਂ ਨੂੰ ਮਿਲਿਆ। ਸੋ ਇਹ ਤਾਂ ਹੋਈ ਇੱਕ ਪਾਸੇ ਦੀ ਗੱਲ ਜਿਹਦੇ ਕਰਕੇ ਸ਼ੁਰੂ ਹੋਇਆ। ਦੂਸਰੇ ਪਾਸੇ ਜਦੋਂ ਇਹ ਜਥੇਬੰਦੀਆਂ ਸਹਿਯੋਗ ਮੰਗਿਆ, ਉਦੋਂ ਹੀ ਬਾਬਾ ਸਰਵਣ ਸਿੰਘ ਜੀ ਕਿਰਪਾਨ ਭੇਂਟ ਵਾਲਿਆਂ ਤੋਂ ਸਹਿਯੋਗ ਮੰਗਿਆ ਗਿਆ ਵੀ ਤੁਸੀਂ ਵੀ ਆ ਕੇ ਆਪਣੇ ਜਥੇ ਨਾਲ ਉੱਤੇ ਬੈਠੋ। ਉਹਨਾਂ ਨੇ ਪੂਰਨ ਸਹਿਯੋਗ ਦਿੱਤਾ, ਬੜਾ ਵਧੀਆ ਸਾਰੇ ਸੁਚੱਜੇ ਢੰਗ ਨਾਲ ਸਭ ਕੁਝ ਹੋ ਗਿਆ। ਉਸ ਤੋਂ ਬਾਅਦ ਜਿਹੜੇ ਸਾਡੇ ਦਿੱਲੀ ਵਾਲੇ ਬਾਬਾ ਜੀ ਨੇ, ਬਚਨ ਸਿੰਘ ਜੀ ਆਪ ਆਏ ਇੱਥੇ ਤੇ ਅੱਗੇ ਆ ਕੇ ਗੱਲ ਕੀਤੀ ਵੀ ਹੁਣ ਜਿਹੜਾ ਪ੍ਰਬੰਧ, ਕਿਉਂਕਿ ਇਹ ਗੁਰਦੁਆਰੇ ਦਾ ਪ੍ਰਬੰਧ ਪਿਛਲੇ ਚਾਲੀ ਸਾਲਾਂ ਤੋਂ ਕਾਰ ਸੇਵਾ ਵਾਲੇ ਕਰ ਰਹੇ ਨੇ, ਕਾਰ ਸੇਵਾ ਵਾਲਿਆਂ ਨੇ ਹੀ ਉਹਨਾਂ ਦੀ ਸਰਪ੍ਰਸਤੀ ਹੇਠ ਇੱਕ ਕਮੇਟੀ ਬਣੀ ਹੈ ਜਿਹੜਾ ਇਹਦਾ ਕੰਮਕਾਜ ਦੇਖਦੀ ਆ। ਤੇ ਜਦੋਂ ਇਹ ਗੱਲ ਕੀਤੀ ਗਈ ਵੀ ਇਹਦਾ ਕੰਮਕਾਜ ਦੁਬਾਰਾ ਸਾਂਭ ਦਿਓ, ਤੇ ਬਾਬਾ ਸਰਵਣ ਸਿੰਘ ਉਹਨਾਂ ਨੇ ਪਹਿਲਾਂ ਪੰਦਰਾਂ ਦਿਨ ਮੰਗੇ, ਫਿਰ ਸ਼ਹਿਰ ਨਿਵਾਸੀਆਂ ਨੇ ਬੜੀਆਂ ਬੇਨਤੀਆਂ ਕੀਤੀਆਂ, ਆਨਾਕਾਨੀ ਕਰਦੇ ਕਰਦੇ ਮਸਲਾ ਇੱਥੇ ਪਹੁੰਚ ਗਿਆ ਵੀ ਗੁਰੂ ਘਰ ਦੀਆਂ ਗੋਲਕਾਂ ਬਿਨਾਂ ਕਮੇਟੀ ਦੀ ਇਜਾਜ਼ਤ ਦੇ ਤੋੜੀਆਂ ਗਈਆਂ। ਕਮੇਟੀ ਵਾਲਿਆਂ ਨੇ ਦੋ ਵਾਰ ਉਹਦੇ ਖਿਲਾਫ ਦਰਖਾਸਤ ਦਿੱਤੀ, ਬਕਾਇਦਾ ਵੀਡੀਓ ਰਿਕਾਰਡਿੰਗਸ ਪ੍ਰੂਫ ਦਿੱਤੇ, ਪਰ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਕੇ ਹੋਏ ਇਹਨਾਂ ਨੇ ਜੋ ਕਮੇਟੀ ਮੈਂਬਰ ਨੇ, ਕਿਉਂਕਿ ਜਿਹੜੇ ਸਾਡਾ ਕੇਵਲ ਇਹ ਜੋ ਗਨੀ ਖਾਂ ਨਬੀ ਖਾਂ ਦੇ ਕਾਰ ਸੇਵਾ ਵਾਲੇ ਨੇ, ਕੇਵਲ ਉੱਥੇ ਦੀ ਸੇਵਾ ਨਹੀਂ ਕਰਦੇ, ਚਾਹੇ ਝਾੜ ਸਾਹਿਬ ਹੋਵੇ, ਚਾਹੇ ਆਪਣੇ ਕਿਰਪਾਨ ਭੇਂਟ ਸਾਹਿਬ ਹੋਣ, ਚਾਹੇ ਆਪਣਾ ਤੁਸੀਂ ਕਹੋ ਵੀ ਚਰਨ ਕਮਲ ਸਾਹਿਬ ਗੁਰਦੁਆਰਾ ਆ, ਚਾਹੇ ਲੱਲਾ ਗੁਰਦੁਆਰਾ ਆ, ਜਿੱਥੇ ਆਪਣੇ ਪੌਤ ਗੁਰਦੁਆਰਾ ਸਾਹਿਬ ਆ, ਸਾਰੇ ਪਾਸੇ ਦੀ ਸੇਵਾ ਪਿਛਲੇ ਲੰਬੇ ਸਮੇਂ ਤੋਂ ਕਾਰ ਸੇਵਾ ਵਾਲੇ ਕਰਦੇ ਆ ਰਹੇ ਨੇ। ਸੋ ਇਹ ਕਈ ਜਿਹੜੇ ਧਾਰਮਿਕ ਇਤਿਹਾਸਕ ਗੁਰਦੁਆਰੇ ਸਾਡੇ ਏਰੀਏ ਦੇ ਵਿੱਚ ਪੰਦਰਾਂ ਦੇ ਕਰੀਬ ਹੈਗੇ ਨੇ, ਉਹਨਾਂ ਦੇ ਵਿੱਚੋਂ ਤਕਰੀਬਨ ਦਸ ਬਾਰਾਂ ਦੀ ਸੇਵਾ ਕਾਰ ਸੇਵਾ ਤੋਂ ਚੱਲਦੀ ਆ। ਸੋ ਇਸ ਟਾਈਮ ਤੇ ਮਸਲਾ ਇਸ ਲਈ ਗੰਭੀਰ ਹੋ ਗਿਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਗੱਲ ਅੱਗੇ ਪਹੁੰਚ ਗਈ, ਤੇ ਹੁਣ ਕਿਤੇ ਕਿਤੇ ਨਾ ਕਿਤੇ ਇਹ ਨੀਅਤ ਸਾਫ਼ ਹੁੰਦੀ ਆ ਵੀ ਕੋਈ ਨਾ ਕੋਈ ਬੰਦਾ ਵਿੱਚ ਖਰਾਬ ਕਰ ਰਿਹਾ, ਜਿਹੜਾ ਕਬਜ਼ਾ ਕਰਨ ਦੀ ਨੀਤ ਲਾ ਲਓ ਜਾਂ ਗੁਰੂ ਘਰ ਦੇ ਫੰਡਾਂ ਦੀ ਦੁਰਵਰਤੋਂ ਲਾ ਲਓ। ਇਸ ਲਈ ਇਹ ਮਸਲਾ ਇੱਥੇ ਪਹੁੰਚਿਆ ਵੀ ਕੱਲ੍ਹ ਦੇ ਇਹ ਬੀਬੀਆਂ ਵੀ ਬੈਠੀਆਂ ਨੇ, ਸੰਗਤ ਵੀ ਬੈਠੀ ਆ, ਕੱਲ੍ਹ ਦਾ ਇਹ ਇਹ ਹਾਈਵੇ ਜਿਹੜਾ ਇਹ ਜਾਮ ਕੀਤਾ ਹੋਇਆ ਤੇ ਰਾਤ ਇੱਥੇ ਹੀ ਬੀਬੀਆਂ ਸੁੱਤੀਆਂ ਨੇ। ਸੋ ਮੈਂ ਬੇਨਤੀ ਇਹ ਕਰਦਾ ਵੀ ਗੁਰੂ ਘਰ ਦਾ ਪੈਸਾ ਪ੍ਰਸ਼ਾਸਨ ਨੂੰ ਤੇ ਸੂਝਵਾਨ ਸੱਜਣਾਂ ਨੂੰ ਇਕੱਠੇ ਹੋ ਕੇ ਇਹ ਆਪਾਂ ਨੂੰ ਹੱਲ ਕੱਢਣਾ ਚਾਹੀਦਾ। ਜਿਹੜੇ ਜੀ
ਪ੍ਰਸ਼ਾਸਨ ਦਾ ਕੀ ਕਹਿਣਾ ਜੀ ਇਸ ਮਾਮਲੇ 'ਚ? ਪ੍ਰਸ਼ਾਸਨ ਦਾ ਕੀ ਕਹਿਣਾ?
ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਨੇ ਸਾਨੂੰ ਕੱਲ੍ਹ ਕਿਹਾ ਸੀ, ਪਹਿਲਾਂ ਤਾਂ ਉਹਨਾਂ ਨੇ ਹਫ਼ਤੇ ਦਾ ਟਾਈਮ ਮੰਗਿਆ, ਫਿਰ ਉਹਨਾਂ ਨੇ ਅੱਜ ਦਸ ਵਜੇ ਤੱਕ ਦਾ ਟਾਈਮ ਦਿੱਤਾ ਸੀ। ਹੁਣ ਪਤਾ ਲੱਗਿਆ ਵੀ ਐਸ ਐਚ ਓ ਸਾਹਿਬ ਉੱਥੇ ਗਏ ਹੋਏ ਨੇ ਗੁਰਦੁਆਰਾ ਸਾਹਿਬ ਗੱਲ ਕਰਨ ਲਈ। ਸੋ ਇਹ ਜਿਹੜੇ ਆਪਣੇ ਸੰਗਤ ਬੈਠੀ ਹੈ ਬੇਜਿੱਦ ਨੇ ਵੀ ਜਦੋਂ ਉੱਧਰੋਂ ਸਾਨੂੰ ਕੋਈ ਸਿਗਨਲ ਮਿਲੂਗਾ, ਜਦੋਂ ਕਹਿਣਗੇ ਵੀ ਅਸੀਂ ਗੁਰਦੁਆਰਾ ਸਾਹਿਬ ਛੱਡ ਕੇ ਜਾਂਦੇ ਹਾਂ, ਇੱਜ਼ਤ ਮਾਣ ਨਾਲ ਭੇਜਾਂਗੇ, ਕਿਉਂਕਿ ਉਹਨਾਂ ਨੇ ਬਹੁਤ ਯੋਗਦਾਨ ਰਿਹਾ ਉਹਨਾਂ ਦਾ ਗੁਰਦੁਆਰੇ ਨੂੰ ਜਿਹੜੀ ਪਿਛਲੀ ਲੜਾਈ ਲੜਨ ਦੇ ਵਿੱਚ। ਪਰ ਹੁਣ ਕੁਛ ਕਾਰਨਾਂ ਕਰਕੇ ਕਈ ਰੋਲ ਵੀ ਵਿੱਚ ਬੰਦੇ ਜਿਹੜੇ ਨੇ ਉਹ ਗਲਤ ਅਦਾ ਕਰ ਰਹੇ ਨੇ। ਸੋ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਲਦ ਤੋਂ ਜਲਦ ਇਹਦਾ ਜੋ ਪ੍ਰਬੰਧ ਆ ਉਹ ਮੁੜ ਤੋਂ ਜਿਹੜੀ ਕਮੇਟੀ ਗੁਰਦੁਆਰਾ ਸਾਹਿਬ ਦੀ ਹੈਗੀ ਆ, ਕਿਰਪਾਨ ਜਿਹੜੀ ਆਪਣੇ ਕਾਰ ਸੇਵਾ ਵਾਲੇ ਬਾਬਾ ਜੀ ਦੇ, ਬਾਬਾ ਬਚਨ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਤੇ ਚੱਲਦੀ ਆ, ਉਹਨੂੰ ਮੁੜ ਤੋਂ ਇਹਦਾ ਪ੍ਰਬੰਧ ਸਾਂਭਿਆ ਜਾਵੇ ਤਾਂ ਕਿ ਤਾਂ ਕਿ ਜੇ ਸੰਗਤ ਦਾ ਪੈਸਾ ਉਹ ਚੰਗੇ ਕਾਜ ਤੇ ਲਾਇਆ ਜਾ ਸਕੇ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪ੍ਰਧਾਨ ਗੁਰਦੁਆਰਾ ਗਨੀ ਨਬੀ ਖਾਂ ਸੋ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਜੀ।
ਕੀ ਮਾਮਲਾ ਹੈਗਾ ਜਿਹੜਾ ਤੁਸੀਂ ਦਾ ਇੱਥੇ ਜਾਮ ਲਗਾਇਆ ਹੈ ਧਰਨੇ ਦੇ ਵਿੱਚ?
ਇਹ ਧਰਨਾ ਸੀ ਕੱਲ ਗਿਆਰਾਂ ਨਵੰਬਰ ਤੋਂ ਲਾਇਆ ਜੀ, ਅੱਜ ਦੂਸਰਾ ਦਿਨ ਹੈ ਇਸ ਧਰਨੇ ਦਾ। ਕੁਛ ਸਿੰਘ ਕਿਰਪਾਨਪੇਟ ਸਾਹਿਬ ਮਾਛੀਵਾੜਾ ਤੋਂ ਹੀ ਗੁਰਦੁਆਰਾ ਗਨੀ ਨਬੀ ਖਾਂ ਸਾਹਿਬ ਵਿਖੇ ਪਿਛਲੇ ਦੋ ਤਿੰਨ ਮਹੀਨੇ ਤੋਂ ਨਜਾਇਜ਼ ਕਬਜ਼ਾ ਕਰੀ ਬੈਠੇ। ਉਹਨਾਂ ਦੀਆਂ ਜੋ ਵੀ ਉਹਨਾਂ ਦੀ ਗਤੀਵਿਧੀਆਂ ਸੀ, ਗੋਲਕਾਂ ਤੋੜਨ ਦੀਆਂ, ਸੰਗਤ ਨੂੰ ਮਾੜਾ ਚੰਗਾ ਬੋਲਣ ਦੀਆਂ, ਉਹ ਵੱਖ-ਵੱਖ ਟਾਈਮ ਤੇ ਮਾਛੀਵਾੜਾ ਥਾਣੇ ਦੇ ਵਿੱਚ ਆ ਕੇ ਕੰਪਲੇਂਟ ਵੀ ਹੋਈ, ਜਿਹਦੇ ਵਿੱਚ ਸਾਡੇ ਜਥੇਦਾਰ ਬਾਬਾ ਗੁਲਜ਼ਾਰ ਸਿੰਘ ਜੀ ਵੀ ਇੱਕ ਦਿਨ ਕੰਪਲੇਂਟ ਕਰਕੇ ਗਏ। ਉਹ ਜਿਸ ਦਿਨ ਗੋਲਕ ਤੋੜ ਰਹੇ ਸੀ, ਬਾਬਾ ਜੀ ਉਰੇ ਸੀ। ਮਾਛੀਵਾੜਾ ਥਾਣਾ ਸਾਹਿਬ ਥਾਣੇਦਾਰ ਸਾਹਿਬ ਨੂੰ ਸੱਦਿਆ, ਮੌਕੇ ਤੇ ਗਏ, ਉਹਨਾਂ ਖਿਲਾਫ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਉਹਨਾਂ ਦੇ ਜੋ ਵੀ ਪੈਸੇ ਬਣੇ ਸੀ ਗੋਲਕ 'ਚ, ਉਹਨਾਂ ਨੇ ਲੁੱਟੇ ਉੱਥੋਂ ਜਾਂ ਚੋਰੀ ਕੀਤੀ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਰਖਾ ਕੇ ਲੋਕ ਵੀ ਇਹਨਾਂ ਨੇ ਲਵਾਇਆ। ਉਸ ਤੋਂ ਬਾਅਦ ਉਹ ਦਰਖਾਸਤ ਡੀਡੀਆਰ ਇਹਨਾਂ ਨੇ ਕੱਟੀ ਹੈ ਮਾਛੀਵਾੜਾ ਥਾਣੇ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਗਤੀਵਿਧੀਆਂ ਫਿਰ ਦੁਬਾਰਾ ਜਾਰੀ ਰਹੀਆਂ, ਫਿਰ ਗੋਲਕਾਂ ਤੋੜੀਆਂ, ਉਹਨਾਂ ਦੀ ਰਿਕਾਰਡਿੰਗ ਉਹ ਇਹਨਾਂ ਨੂੰ ਮਾਛੀਵਾੜਾ ਥਾਣੇ ਨੂੰ ਦਿੱਤੀ। ਉਸ ਤੋਂ ਬਾਅਦ ਇੱਕ ਕੰਪਲੇਂਟ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਫਿਰ ਡੀਐਸਪੀ ਸਮਰਾਲਾ ਨੂੰ ਦਿੱਤੀ। ਉਹਦੇ ਵਿੱਚ ਵੀ ਜਦ ਪੰਦਰਾਂ ਦਿਨ ਬੀਤਣ ਤੋਂ ਬਾਅਦ ਕਾਰਵਾਈ ਨਹੀਂ ਹੋਈ, ਅਖੀਰ ਨੂੰ ਸਾਨੂੰ ਮਜਬੂਰ ਹੋ ਕੇ ਮਾਛੀਵਾੜਾ ਸਾਹਿਬ ਆ ਕੇ ਉਰੇ ਥਾਣੇ ਦੇ ਮੂਹਰੇ ਧਰਨਾ ਲਾਉਣਾ ਪਿਆ।
ਮਸਲਾ ਪਿਛਲੇ ਟਾਈਮ ਤੋਂ ਉਲਝਿਆ ਹੋਇਆ ਪਹਿਲਾਂ ਵੀ ਕੋਈ
ਕਾਫੀ ਕਾਫੀ ਸਮਾਂ ਤੋਂ ਉਲਝਿਆ ਹੋਇਆ ਜੀ, ਵੱਖ-ਵੱਖ ਟਾਈਮ ਤੇ ਹੀ ਜਾਣਕਾਰੀ ਵੀ ਦਿੰਦੇ ਰਹੇ ਇਹਨਾਂ ਨੂੰ, ਪਰ ਇਹਨਾਂ ਨੇ ਕੋਈ ਜਿਹੜਾ ਪਹਿਲਾਂ ਗਬਨ ਦਾ ਮਾਮਲਾ ਆਇਆ ਸੀ, ਉਹ ਪਰਚੇ ਕੱਟੇ ਗਏ ਜੀ, ਜ਼ਮਾਨਤਾਂ ਉਹਨਾਂ ਦੀ ਹਾਈ ਕੋਰਟ ਤੱਕ ਰੱਦ ਹੋ ਗਈਆਂ ਸੀ ਤੇ ਉਹ ਇਸ ਵੇਲੇ ਵੀ ਉਹ ਉਹਨਾਂ ਨੇ ਆਪਣੇ ਆਪ ਨੂੰ ਸਰੈਂਡਰ ਕਰਿਆ ਮਜਬੂਰ ਹੋ ਕੇ, ਤੇ ਉਹ ਵੀ ਦੋ ਦਿਨ ਮਾਛੀਵਾੜਾ ਪੁਲਿਸ ਦੇ ਵਿੱਚ ਸੁਣਿਆ ਵੀ ਉਹ ਰਿਮਾਂਡ ਤੇ ਨੇ।
ਪਹਿਲਾਂ ਪਹਿਲਾਂ ਵੀ ਕੋਈ ਗਬਨ ਦਾ ਮਾਮਲਾ ਸਾਹਮਣੇ ਆਇਆ ਸੀ? ਹੁਣ ਤੁਹਾਡੀ ਕਮੇਟੀ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ?
ਇਹ ਜਿਹੜੀ ਸਾਡੀ ਕਮੇਟੀ ਹੈ ਜੀ, ਇਹ ਦਿੱਲੀ ਵਾਲੇ ਬਾਬਾ ਜੀ ਨੇ ਖੁਦ ਆਪ ਬਣਾਈ ਹੋਈ ਹੈ, ਜਿਹੜੀ ਪਿਛਲੇ ਦੋ ਵੀਹ ਸੌ ਸਤਾਰਾਂ ਤੋਂ ਇਹ ਬਣੀ ਹੋਈ ਹੈ ਜੀ ਪੁਰਾਣੀ ਕਮੇਟੀ। ਜਿਨ੍ਹਾਂ ਨੇ ਗਬਨ ਕਰਿਆ, ਉਹਨਾਂ ਨੇ ਦੋ ਸਾਲ ਤਿੰਨ ਸਾਲ ਇਹ ਕਮੇਟੀ ਰੱਖੀ, ਗਬਨ ਕਰਕੇ ਉਹ ਸਾਈਡ ਤੇ ਹੋ ਗਈ। ਇਹ ਕਮੇਟੀ ਪੁਰਾਣੀ ਆ। ਸਾਡੇ ਚੇਅਰਮੈਨ ਨੇ ਬਾਬਾ ਜੀ ਸੁਰਿੰਦਰ ਸਿੰਘ ਜੀ ਦਿੱਲੀ ਵਾਲੇ, ਉਹ ਖੁਦ ਚੇਅਰਮੈਨ ਨੇ ਇਸ ਕਮੇਟੀ ਦੇ, ਉਹ ਆਪ ਦੇਖ ਰੇਖ ਕਰ ਰਹੇ ਆ। ਉਹਨਾਂ ਨੇ ਹੀ ਕਮੇਟੀ ਬਣਾਈ ਹੈ ਤਾਂ ਜੋ ਕਿ ਇਸ ਕੇਸ ਦੇ ਵਿੱਚ ਪੈਰਵਾਈ ਕੀਤੀ ਜਾ ਸਕੇ। ਤੇ ਹੁਣ ਸਾਡੀ ਇਹੀ ਮੰਗ ਆ ਜੀ, ਅਸੀਂ ਬੈਠੇ ਹਾਂ, ਅੱਜ ਦੂਸਰਾ ਦਿਨ ਆ, ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਹਜੇ ਕੋਈ ਗੱਲਬਾਤ ਨਹੀਂ।
ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਤੁਹਾਡੀ ਕੱਲ ਦੀ ਜਦੋਂ ਦੇ ਬੈਠੇ ਹੋ?
ਕੱਲ੍ਹ ਡੀਐਸਪੀ ਸਾਹਿਬ ਆਏ ਸੀ, ਉਹ ਪਹਿਲਾਂ ਤਾਂ ਕਾਫੀ ਦਿਨ ਮੰਗ ਰਹੇ ਸੀ, ਦਿਨ ਤਾਂ ਅਸੀਂ ਕਿਹਾ ਵੀ ਕਈ ਅ, ਤਿੰਨ ਮਹੀਨੇ ਤਾਂ ਪਹਿਲਾਂ ਹੀ ਹੋ ਗਏ ਤੁਹਾਨੂੰ ਟਾਈਮ ਦਿੰਦਿਆਂ ਨੂੰ, ਤੇ ਕੱਲ੍ਹ ਆ ਕੇ ਚਾਰ ਪੰਜ ਦਿਨ ਦਾ ਕਹਿਣ ਲੱਗ ਗਏ। ਫਿਰ ਰਾਤ ਤੱਕ ਇਹ ਗੱਲ ਹੋਈ ਸੀ ਵੀ ਕੱਲ੍ਹ ਦਸ ਵਜੇ ਨਿਹੰਗ ਸਿੰਘ ਮੰਨਿਆ ਵੀ ਅਸੀਂ ਤੁਹਾਨੂੰ ਚਾਬੀਆਂ ਦੇ ਦਾਂਗੇ, ਅਸੀਂ ਗੁਰਦੁਆਰਾ ਸਾਹਿਬ ਤੋਂ ਕਬਜ਼ਾ ਛੱਡ ਦਾਂਗੇ।
ਹੁਣ ਕਦ ਤੱਕ ਤੁਸੀਂ ਜਾਮ ਲਾ ਕੇ ਰੱਖੋਗੇ?
ਹਾਂਜੀ।
ਜਿਹੜਾ ਜਾਮ ਲਗਾਇਆ, ਕਦ ਤੱਕ ਲੱਗਿਆ ਰਹੂਗਾ?
ਇਹ ਓਨਾ ਚਿਰ ਲੱਗਿਆ ਰਹੂ ਜੀ ਜਿੰਨਾ ਚਿਰ ਉਹ ਸਾਨੂੰ ਚਾਬੀ ਨਹੀਂ ਦਿੰਦੇ। ਗੁਰਦੁਆਰਾ ਸਾਹਿਬ ਕਾਰ ਸੇਵਾ ਦੇ ਅੰਡਰ ਪਿਛਲੇ ਚਾਲੀ ਸਾਲਾਂ ਤੋਂ ਆ। ਅਸੀਂ ਚਾਹੁੰਦੇ ਆ ਇਹਦਾ ਪ੍ਰਬੰਧ ਪਿ- ਪਹਿਲਾਂ ਦੀ ਤਰ੍ਹਾਂ ਹੀ ਕਾਰ ਸੇਵਾ ਕੋਲ ਹੀ ਰਹੇ। ਕਮੇਟੀ ਦਾ ਇੱਕ ਦੇਖ ਰੇਖ ਵਾਸਤੇ ਨਾਲ ਆ ਜੀ, ਪੂਰਾ ਪ੍ਰਬੰਧ ਕਾਰ ਸੇਵਾ ਦਾ ਜਾਂ ਕਾਰ ਸੇਵਾ ਹੀ ਪੈਸੇ ਖਰਚਦੀ। ਆਲੇ ਦੁਆਲੇ ਗੁਰਦੁਆਰੇ ਚਾਰ ਪੰਜ ਗੁਰਦੁਆਰੇ ਨੇ ਇਤਿਹਾਸਕ, ਉਹਨਾਂ ਦੀ ਸੇਵਾ ਵੀ ਚੱਲ ਰਹੀ ਆ, ਲੇਕਿਨ ਇਹਦਾ ਪ੍ਰਬੰਧ ਕੱਲੀ ਕਾਰ ਸੇਵਾ ਕੋਲ ਹੀ ਰਹੇ, ਅਸੀਂ ਇਹੀ ਚਾਹੁੰਦੇ।
ਇਹ ਵੀ ਕਿਹਾ ਜਾ ਰਿਹਾ ਇੱਕ ਕਿ ਜਿਹੜੇ ਬਾਬਾ ਜੀ ਕਿਰਪਾਨ ਭੇਟ ਵਾਲਿਆਂ ਨੂੰ ਲਿਆਂਦਾ ਗਿਆ ਉੱਥੇ, ਕਿ ਉਹ ਉਹਨਾਂ ਨੂੰ ਵੀ ਗੁਰਦੁਆਰਾ ਸਾਹਿਬ ਦੀ ਬੀਬੀਆਂ ਦੇ ਵੱਲੋਂ ਹੀ ਲਿਆਂਦਾ ਗਿਆ ਸੀ।
ਗੁਰਦੁਆਰੇ ਦੀ ਬੀਬੀਆਂ ਵੱਲੋਂ ਲੈ ਕੇ ਗਿਆ ਸੀ, ਕਿਉਂਕਿ ਜਿਹੜਾ ਪਰ ਪਰਚੇ ਹੋਏ ਆ ਜੀ, ਜਿਹਨਾਂ ਨੇ ਗਮਨ ਕਰਿਆ, ਉਹ ਉਥੋਂ ਕੁਝ ਬੀਬੀਆਂ ਨੂੰ ਗਲਤ ਬੋਲ ਰਹੇ ਸੀ ਵੀ ਤੁਸੀਂ ਜਾਓ, ਇੱਥੇ ਰੋਟੀਆਂ ਨਹੀਂ ਬਣਾਉਣੀਆਂ। ਗਨੀ ਨਬੀ ਖਾਨ ਸਾਹਿਬ ਜਿਹੜੇ ਪ੍ਰਬੰਧ ਦੇ ਵਿੱਚ ਸੀ, ਸੇਵਾ ਕਰਨ ਆਉਂਦੀ ਸੀ, ਉਹਨਾਂ ਨੂੰ ਗਲਤ ਬੋਲਦੇ ਰਹੇ। ਉਹ ਖੁਦ ਸੱਤ ਅੱਠ ਬੀਬੀਆਂ ਕਿਰਪਾਨ ਭੇਟ ਖੁਦ ਗਈਆਂ ਨੇ, ਉਹ ਇਹਨਾਂ ਨੂੰ ਲੈ ਕੇ ਆਈਆਂ ਨੇ। ਲੇਕਿਨ ਹੌਲੀ ਹੌਲੀ ਜਦੋਂ ਉਹਨਾਂ ਨੇ ਗੋਲਕ ਤੋੜਨੀ ਸਟਾਰਟ ਕਰਤੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਇਹ ਜਿਹੜੇ ਜਗਦੀਸ਼ ਰਾਠੌਰ ਨੇ ਜਾਂ ਦਲਜੀਤ ਸਿੰਘ ਗਿੱਲ ਨੇ, ਇਹ ਉਹਨਾਂ ਦੇ ਨਾਲ ਆ, ਕਿਉਂਕਿ ਪਿਛਲੇ ਕੁਝ ਸਮੇਂ ਬਾਅਦ 'ਚ ਇਹ ਗੁਰਦੁਆਰਾ ਸਾਹਿਬ ਗਏ, ਇਹਨਾਂ ਨੇ ਉਹਨਾਂ ਨਾਲ ਫੋਟੋਆਂ ਕਰਵਾਈਆਂ, ਪੋਸਟਾਂ ਪਾਈਆਂ ਵੀ ਸਾਨੂੰ ਪ੍ਰਬੰਧਕ ਉਸ ਕਮੇਟੀ ਨੇ ਸਾਨੂੰ ਮੁੱਖ ਸੇਵਾਦਾਰ ਯਾਨੀ ਪ੍ਰਬੰਧਕ ਦੇ ਦਿੱਤਾ। ਹੁਣ ਕੱਲ ਦਾ ਫੇਰ ਬਿਆਨ ਆ ਰਿਹਾ ਨਿਹੰਗ ਸਿੰਘਾਂ ਦਾ ਵੀ ਉਹ ਝੂਠ ਫਵਾ ਸੀ, ਲੇਕਿਨ ਪਹਿਲਾਂ ਤੇ ਦੇ ਦਿੰਦੇ, ਜਦੋਂ ਉਹਦਾ ਉੱਪਰ ਪ੍ਰਭਾਵ ਪੈਂਦਾ ਸ਼ਹਿਰ ਦੇ ਵਿੱਚ, ਉਹ ਦੇਖ ਕੇ ਫੇਰ ਮੁੱਕਰ ਜਾਂਦੇ ਆ। ਬਾਬਾ ਜੀ ਦਿੱਲੀ ਵਾਲੇ ਵੀ ਆਏ ਸੀ, ਉਹਨਾਂ ਕੋਲ ਵੀ ਪੰਦਰਾਂ ਦਿਨ ਲਏ ਸੀ ਨਿਹੰਗਾਂ ਨੇ ਵੀ ਪੰਦਰਾਂ ਦਿਨ ਸਾਨੂੰ ਦੇ ਦਿਓ, ਅਸੀਂ ਆਪਣੇ ਆਪ ਉੱਠ ਕੇ ਚੱਲ ਜਾਂਗੇ। ਉਸ ਗੱਲ ਨੂੰ ਵੀ ਤਕਰੀਬਨ ਡੇਢ ਮਹੀਨਾ ਹੋ ਗਿਆ, ਹੁਣ ਇਹ ਮੁੱਕਰ ਗਏ ਵੀ ਅਸੀਂ ਇਹ ਗੁਰਦੁਆਰਾ ਛੱਡਣਾ ਹੀ ਨਹੀਂ।
ਭਾਜੀ, ਥਾਣੇ ਦੇ ਸਾਹਮਣੇ ਗੁਰਦੁਆਰਾ ਗਨੀ ਖਾਂ ਨਬੀ ਖਾਂ ਦੇ ਨਾਲ ਸੰਬੰਧਿਤ ਸੰਗਤ ਵੱਲੋਂ ਕੋਈ ਧਰਨਾ ਲਗਾਇਆ ਹੋਇਆ ਹੈ, ਉਹਦੇ ਬਾਰੇ ਕੀ ਮਾਮਲਾ ਹੈ, ਤੁਸੀਂ ਦੱਸੋਗੇ ਸਾਨੂੰ?
ਉਹਦੇ ਬਾਰੇ ਇਹ ਆ ਵੀ ਜਿਹੜਾ ਧਰਨਾ ਇਹਨਾਂ ਨੇ ਲਾਇਆ, ਜਿਹੜੇ ਧਰਨੇ ਵਾਲੇ ਮਾਈਆਂ ਬੀਬੀਆਂ ਬੰਦੇ ਸਾਰੇ, ਉਹ ਪਹਿਲਾਂ ਸਾਰੀ ਸੰਗਤ ਮੇਰੇ ਕੋਲ ਇੱਥੇ ਆਈ। ਉਸ ਵੇਲੇ ਮਹਾਰਾਜ ਦੇ ਕੋਲ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਅਤੇ ਅਸੀਂ ਵੀ ਮਨ ਬਣਾਇਆ ਵੀ ਜੇ ਕੋਈ ਇਹਨਾਂ ਨੂੰ ਤੰਗ ਕਰ ਰਿਹਾ ਅਤੇ ਅਸੀਂ ਉੱਥੇ ਜਾ ਕੇ ਅਤੇ ਉਹਨਾਂ ਦਾ ਫੈਸਲਾ ਕਰਾਈਏ। ਕੋਈ ਇਹਨਾਂ ਨੂੰ ਜਾਣੀ ਕਾਰ ਸੇਵਾ ਵਾਲਿਆਂ ਨੂੰ ਦੂਜੀ ਕਮੇਟੀ ਵਾਲੇ ਜਿਹੜੇ ਸੀ, ਉਹਨਾਂ ਨੇ ਇਹਨਾਂ ਨੂੰ ਇੱਥੋਂ ਤੋਰਨ ਦਾ ਇਰਾਦਾ ਬਣਾਇਆ ਸੀ। ਅਤੇ ਉਹ ਸਾਨੂੰ ਕੋਈ ਪਤਾ ਨਹੀਂ, ਮੀਟਿੰਗ ਉੱਥੇ ਹੋਈ ਹੈ ਚਰਨ ਕਮਲ ਸਾਹਿਬ, ਅਤੇ ਮਹਾਰਾਜ ਨੇ ਸਾਨੂੰ ਇੱਥੋਂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਸੀ ਅਤੇ ਸਤਿਗੁਰਾਂ ਨੇ ਮਿਹਰ ਕੀਤੀ ਵੀ ਸਾਨੂੰ ਕੋਈ ਪਤਾ ਨਹੀਂ। ਅਤੇ ਅਸੀਂ ਭੁਜੰਗੀ ਨੂੰ ਸਿੰਘਾਂ ਨੂੰ ਆਖਿਆ ਵੀ ਸਾਨੂੰ ਨਾ ਗਨੀ ਨਬੀ ਖਾਂ ਆਪਾਂ ਚੱਲੀਏ। ਜਦੋਂ ਅਸੀਂ ਗਨੀ ਨਬੀ ਖਾਂ ਜਾ ਕੇ ਬੈਠ ਗਏ ਅਤੇ ਉੱਧਰੋਂ ਚਰਨ ਕਮਲ ਸਾਹਿਬ ਇਹਨਾਂ ਦੀ ਮੀਟਿੰਗ ਹੋਈ, ਉੱਧਰੋਂ ਜਿਹੜੇ ਸਿੰਘ ਸੀ ਉਹ ਨਾਲ ਉਹਨਾਂ ਵੀ ਕਾਰ ਸੇਵਾ ਵਾਲਿਆਂ ਨੂੰ ਕੁੱਟ ਕੇ ਅਤੇ ਮਾਰ ਕੇ ਭਜਾ ਦਿਓ ਇਹਨਾਂ ਨੂੰ ਇੱਥੋਂ।
ਉਹ ਜਦੋਂ ਜਦ ਮੈਂ ਜਾ ਕੇ ਉੱਥੇ ਬੈਠ ਗਿਆ ਅਤੇ ਉਹ ਜਿਹੜੇ ਆਏ, ਉਹਨਾਂ ਉਹਨਾਂ ਨੂੰ ਪਤਾ ਲੱਗਾ ਵੀ ਬਾਬਾ ਜੀ ਆਣ ਕੇ ਇੱਥੇ ਬਹਿ ਗਏ ਆ। ਉਹ ਫਿਰ ਠੰਡੇ ਹੋ ਗਏ ਥੋੜ੍ਹੇ ਜਿਹੇ, ਬਹੁਤ ਜ਼ਿਆਦਾ ਜਾਣੀ ਗੁੱਸੇ 'ਚ ਹੈਗੇ ਸੀ। ਫਿਰ ਉਹਨਾਂ ਨੂੰ ਗੁੱਸਾ ਉਹ ਉਹਨਾਂ ਦਾ ਟਲ ਗਿਆ ਅਤੇ ਇਹ ਜਿਹੜਾ ਭਾਣਾ ਵਰਤਣਾ ਸੀਗਾ, ਵੱਢ ਕੱਟ ਹੋਣੀ ਸੀ, ਧੱਕੇ ਧੁੱਕੇ ਵੱਜਣੇ ਸੀ ਕਿਸੇ ਨੂੰ ਬੜਾ, ਜਦੋਂ ਧੱਕੇ ਮਾਰੇ ਫਿਰ ਹੋ ਹੀ ਜਾਂਦਾ ਸਾਰਾ ਕੁਛ। ਉੱਥੋਂ ਇਹਨਾਂ ਨੂੰ ਉਹਨਾਂ ਪਲੇਨ ਇਹ ਬਣਾਇਆ ਵੀ ਕੱਢ ਦਿਓ ਇਹਨਾਂ ਨੂੰ ਦਵਾ ਦਵ। ਸੌ ਬੰਦੇ ਨੇ ਦਸਤਖਤ ਕਰ ਦਿੱਤੇ ਸੀ ਚਰਨ ਕਮਲ ਸਾਹਿਬ ਵੀ ਇਹਨਾਂ ਨੂੰ ਇੱਥੋਂ ਕੱਢ ਦਿਓ। ਉਹ ਕੁਦਰਤ ਸਾਨੂੰ ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਲੈ ਕੇ ਗਏ ਆ ਅਤੇ ਅਸੀਂ ਉੱਥੇ ਬੈਠ ਕੇ ਜਾ ਕੇ ਅਤੇ ਸ਼ਾਂਤਮਈ ਹੋ ਗਈ, ਕੋਈ ਲੜਾਈ ਝਗੜਾ ਨਹੀਂ ਹੋਇਆ। ਅਸੀਂ ਉੱਥੇ ਬੈਠੇ ਰਹੇ ਹਾਂ। ਹੁਣ ਬੈਠੇ ਰਹੇ ਹਾਂ ਅਤੇ ਫੇਰ ਉਹ ਜਿਹੜੇ ਦੂਜੀ ਕਮੇਟੀ 'ਤੇ ਗਈ ਭੱਜ, ਇਹਨਾਂ ਦੀ ਅਸੀਂ ਟੋਕਰੀ ਜਾ ਕੇ ਰਖਾਈ। ਨਾਲੇ ਇਹਨਾਂ ਨੂੰ ਗੱਡੀਆਂ ਇਹਨਾਂ ਦੀਆਂ ਸਾਰੀਆਂ ਅੰਦਰ ਸੀ। ਇਹ ਉਦੋਂ ਤੇ ਇੰਨੇ ਡਰੇ ਸੀ ਵੀ ਸਾਨੂੰ ਕੋਈ ਗੱਡੀ ਵੀ ਇੱਥੋਂ ਦੇਣਗੇ, ਅਤੇ ਅਸੀਂ ਆਹ ਕੋਈ ਫਿਕਰ ਨਾ ਕਰੋ। ਉਹ ਦੂਜਾ ਜਿਹੜਾ ਇੱਥੇ ਜਥੇਦਾਰ ਸੀ, ਉਹ ਵੀ ਬਹੁਤ ਸਾਡੇ ਕੋਲ ਰੋਇਆ। ਉਹ ਆਂਦਾ ਜੀ ਮੇਰੀ ਬੇਇੱਜ਼ਤੀ ਕਰਨਗੇ। ਉਹ ਮੈਂ ਕਿਹਾ ਜਦੋਂ ਅਸੀਂ ਆ ਗਏ, ਗੁਰੂ ਪਾਤਸ਼ਾਹ ਨੇ ਸਾਨੂੰ ਭੇਜਿਆ ਅਤੇ ਹੁਣ ਤੇਰੀ ਬੇਇੱਜ਼ਤੀ ਨਹੀਂ ਕੋਈ ਹੁੰਦੀ, ਤੈਨੂੰ ਸਤਿਕਾਰ ਦੇ ਨਾਲ ਲਿਜਾਣਗੇ। ਅਤੇ ਬਾਬਾ ਬਚਨ ਸਿੰਘ ਜੀ ਆਏ ਅਤੇ ਉਹਨਾਂ ਨੇ ਸਾਰਾ ਇਹਨਾਂ ਨੂੰ ਆਣ ਕੇ ਅਤੇ ਆਂਦੇ ਵੀ ਬਾਬੇ ਵਧਾਵਾ ਸੋਹ ਨੂੰ ਅਸੀਂ ਲੈ ਜਾਂਦੇ ਹਾਂ। ਉਹਨਾਂ ਨੂੰ ਲੈ ਗਏ ਅਤੇ ਫੇਰ ਇਹਨਾਂ ਦਾ ਰੌਲਾ, ਫੇਰ ਉਹ ਕਮੇਟੀ ਵਾਲੇ ਜਿਹੜੇ ਸੀ ਉਹਨਾਂ ਨੇ ਟੋਕਰੀ ਆਪਣੀ ਉੱਥੇ ਹੀ ਰੱਖੀ ਰੱਖੀ, ਚਾਬੀਆਂ ਉਹਨਾਂ ਦਿੱਤੀਆਂ ਨੇ ਇਹਨਾਂ ਨੂੰ। ਫਿਰ ਪੰਜ ਸੱਤ ਦਿਨ ਬਾਅਦ ਫੇਰ ਇਹ ਆਏ, ਦੂਜੀ ਵਾਰ ਸਾਨੂੰ ਲੈ ਕੇ ਗਏ ਇੱਥੇ। ਅਤੇ ਜਦੋਂ ਲੈ ਗਏ ਉੱਥੇ ਅਸੀਂ ਬੈਠ ਕੇ ਜਾ ਕੇ, ਉਹ ਭੱਜ ਭੁੱਜ ਗਏ ਅਤੇ ਇਹਨਾਂ ਦਾ ਕੰਮ ਅਸੀਂ ਚਲਾ ਤਾ, ਕਾਰ ਸੇਵਾ, ਇਹਨਾਂ ਨੂੰ ਕੱਢਤਾ ਸੀ ਉੱਥੋਂ। ਇਹਨਾਂ ਨੂੰ ਬਿਠਾਇਆ ਅਸੀਂ ਜਾ ਕੇ ਆ। ਫੇਰ ਵੇਖੋ ਜਿਨ੍ਹਾਂ ਨੇ ਸਾਨੂੰ ਲੈ ਕੇ ਗਏ ਆ, ਉਹੋ ਹੀ ਅੱਜ ਸਾਡੇ 'ਤੇ ਧਰਨਾ ਲਾਉਂਦਾ। ਅਸੀਂ ਅਸੀਂ ਸ਼ਾਂਤਮਈ ਬੈਠੇ ਹਾਂ ਉੱਥੇ ਜਾ ਕੇ। ਅਸੀਂ ਇਹਨਾਂ ਨੂੰ ਕੋਈ ਇਹੋ ਜਿਹਾ ਨਹੀਂ ਗੱਲ ਕਹੀ। ਇਹਨਾਂ ਨੂੰ ਇਹ ਕਹਿੰਦੇ ਰਹੇ ਹਾਂ ਭਾਈ ਜਿਹੜੀ ਮਾਇਆ ਦੀ ਗੱਲ ਆ, ਗੋਲਕਾਂ ਦੀ, ਉਹ ਅਸੀਂ ਖੋਲ੍ਹ ਦਿੰਦੇ ਹਾਂ ਅਤੇ ਜਿਹੜੇ ਗ੍ਰੰਥੀ ਸਿੰਘ ਨੇ, ਰਾਗੀ ਸਿੰਘ ਨੇ, ਉਹਨਾਂ ਨੂੰ ਦੇ ਕੇ ਅਤੇ ਦੂਜੀ ਤੁਸੀਂ ਕਾਰ ਸੇਵਾ ਚਲਾਓ, ਵਰਤੋ। ਅਤੇ ਇਹਨਾਂ ਨੇ ਰਲ ਕੇ ਨਹੀਂ ਚੱਲੇ। ਅਤੇ ਇੱਥੋਂ ਇੰਨਾ ਹੀ ਬਚਨ ਆ ਖਾਲਸਾ ਜੀ, ਇਹ ਇਹਨਾਂ ਨੇ ਜਾਣੀ ਆ ਹੁਣ ਜਿਹੜਾ ਧਰਨਾ ਲਾਇਆ, ਇਹ ਹੁਣ ਵੇਖੋ ਇੱਕ ਤਾਂ ਮੈਨੂੰ ਲੈ ਕੇ ਗਏ ਮਦਦ 'ਤੇ, ਉਹਨਾਂ ਦੇ ਗੋਲੀਆਂ ਤੋਂ ਇਹ ਡਰਦੇ ਸੀ ਅਤੇ ਮੈਨੂੰ ਹੀ ਢਾਲ ਬਣਾ ਕੇ ਲਿਜਾਣਾ ਸੀ। ਜੇ ਲਿਜਾ ਲਗਾਏ ਆ ਢਾਲ ਬਣਾ ਕੇ ਅਤੇ ਹੁਣ ਇਹ ਮੇਰੇ 'ਤੇ ਪਰਚੇ ਕਰਾਉਂਦੇ ਫਿਰਦੇ ਆ ਉੱਥੇ ਬੈਠੇ। ਇਹਨਾਂ ਨੂੰ ਆ ਗੁਰੂ ਘਰ ਦੇ ਵਿੱਚ ਆ ਜਾਂਦੇ, ਇੱਥੇ ਆਣ ਕੇ ਫੇਰ ਉਹ ਆਂਦੇ ਵੀ ਬਾਬਾ ਜੀ ਆਹ ਬਚਨ ਆ, ਅਤੇ ਅਸੀਂ ਉਹਨਾਂ ਦਾ ਉਦੋਂ ਹੀ ਮੰਨ ਜਾਂਦੇ ਸੰਗਤ ਦਾ।
ਤੇ ਹੁਣ ਵੀ ਗੁਰਮਤਾ ਇਹ ਆ ਵੀ ਜੇ ਬਾਬਾ ਜੀ ਆਉਣ ਉੱਤੋਂ ਤੇ ਬੰਦਾ ਕੋਈ ਆਂਦੇ ਵੀ ਸੰਗਤ ਨੇ ਇਹ ਕਿਹਾ ਵੀ ਦੋਵੇਂ ਬੰਦਿਆਂ ਤੇ ਉਹ, ਅਹ, ਹੁੰਦਾ ਇਤਰਾਜ਼ ਹੁੰਦਾ, ਤੀਜਾ ਬੰਦਾ ਮਹਾਂਪੁਰਸ਼ ਲਿਆਉਣ ਤੇ ਉਹਨੂੰ ਸੰਭਾ ਦਈਏ ਸਾਰਾ ਕੁਝ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਲੱਗਿਆ ਹੋਇਆ ਜਾਮ ਪਿਛਲੇ ਲੰਬੇ ਟਾਈਮ ਤੋਂ, ਕੀ ਮਸਲਾ ਜੀ ਤੇ ਕੀ ਇਹਨੂੰ ਤੁਸੀਂ ਕਿੱਦਾਂ ਸੋਲਵ ਕਰ ਰਹੇ ਹੋ?
ਜੀ। ਹਾਂਜੀ, ਇਹ ਸਰ ਗੁਰਦੁਆਰਾ ਸ੍ਰੀ ਗਨੀ ਖਾਂ ਨਬੀ ਖਾਂ ਆਪਣੇ ਮਾਛੀਵਾੜਾ ਸਾਹਿਬ ਨਾਲ ਸੰਬੰਧਿਤ ਹੈ। ਧਾਰਮਿਕ ਮਸਲਾ ਜੀ ਇਹ। ਅਸੀਂ ਬੜੀ ਸ਼ਾਂਤੀ ਨਾਲ, ਸਾਡੇ ਸੀਨੀਅਰ ਅਫਸਰ ਵੀ ਬੜੀ ਸ਼ਾਂਤੀ ਨਾਲ ਇਸ ਮਸਲੇ ਨੂੰ ਹੱਲ ਕਰਨ ਲਈ ਲੱਗੇ ਹੋਏ ਨੇ। ਇਹ ਜਲਦੀ ਹੱਲ ਹੋ ਜਾਊਗਾ।
ਫਿਰ ਵੀ ਕਿੰਨਾ ਟਾਈਮ ਲੱਗ ਸਕਦਾ?
ਬਸ ਜਲਦੀ ਤੋਂ ਜਲਦੀ ਇਹਨੂੰ ਆਸ ਹੈ ਵੀ ਅੱਜ ਸ਼ਾਮ ਤੱਕ ਹੋ ਜਾਊਗਾ ਸਰ।
ਜਿਵੇਂ ਉਹਨਾਂ ਦਾ ਕਹਿਣਾ ਵੀ ਉਹ ਧਰਨਾ ਚੱਕੇ ਜਾਊ?
ਜੀ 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 ਸਾਨੂੰ ਭਰੋਸਾ ਦਿੱਤਾ ਜੀ ਸੰਗਤ ਨੇ ਜੀ।
ਤੁ- ਤੁਹਾਡੀ ਇਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਵਿੱਚ?
ਬਿਲਕੁਲ ਰੈਗੂਲਰ ਹੀ ਹੁੰਦੀ ਰਹਿੰਦੀ ਹੈ ਜੀ।
ਠੀਕ ਹੈ।